ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਮੈਂ ਮਨਦੀਪ ਸਿੰਘ ਬੱਲੋਪਰ। ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਚੌਦਾਂ ਮਹੀਨੇ ਜਿਹੜਾ ਕਿਸਾਨੀ ਮੋਰਚਾ ਚੱਲ ਰਿਹਾ ਸੀ, ਹੁਣ ਉਸ ਦੇ ਨਾਲ ਜੇਕਰ ਦੇਖਿਆ ਜਾਵੇ ਤਾਂ ਐਸਕੇਐਮ ਗੈਰ ਰਾਜਨੀਤੀ ਦੇ ਵਿੱਚ ਵੀ ਵੱਡੀ ਬਗਾਵਤ ਹੁੰਦੀ ਦਿਖਾਈ ਦੇ ਰਹੀ ਹੈ। ਜੀ ਹਾਂ, ਹੁਣ ਕਿਸਾਨ ਸੰਘਰਸ਼ ਕਮੇਟੀ ਦੇ ਕੋਟ ਬੁੱਢਾ ਦੇ ਜਿਹੜੇ ਸੂਬਾ ਪ੍ਰਧਾਨ ਨੇ ਇੰਦਰਜੀਤ ਸਿੰਘ ਕੋਟ ਬੁੱਢਾ, ਉਹਨਾਂ ਦੇ ਵੱਲੋਂ ਇਸ ਮੋਰਚੇ ਨੂੰ ਚਲਾਉਣ ਵਾਲੇ ਭਾਵੇਂ ਜਗਜੀਤ ਸਿੰਘ ਡੱਲੇਵਾਲ ਹੋਣ ਜਾਂ ਫਿਰ ਜਿਹੜੇ ਹੋਰ ਲੀਡਰ ਵੱਡੇ ਸੀ, ਉਹਨਾਂ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ, ਕਰੋੜਾਂ ਦੇ ਘਪਲਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦੇ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਸੋਸ਼ਲ ਮੀਡੀਆ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ। ਉਹਨਾਂ ਦੇ ਦੱਸਿਆ ਕਿ ਜਿਸ ਤਰ੍ਹਾਂ ਜੋ ਕੁਝ ਪਿਛਲੇ ਦਿਨਾਂ ਦੇ ਵਿੱਚ ਉੱਥੇ ਵਾਪਰਿਆ ਜਾਂ ਫਿਰ ਜੋ ਕੁਝ ਘਟਨਾਕ੍ਰਮ ਵਾਪਰੇ ਨੇ ਜਦੋਂ ਮੋਰਚਾ ਚੱਲ ਰਿਹਾ ਸੀ, ਤਾਂ ਉਹਨਾਂ ਦੇ ਨਾਲ ਕੀ ਕੁਝ ਹੁੰਦਾ ਰਿਹਾ, ਤਾਂ ਉਹ ਚੁੱਪ ਰਹੇ, ਪਰ ਚੁੱਪ ਦਾ ਕਾਰਨ ਸੀ ਕਿ ਉਹ ਕਿਸਾਨੀ ਮਸਲੇ ਨੂੰ ਲੈ ਕੇ ਚੁੱਪ ਸੀ। ਹੋਰ ਉਹਨਾਂ ਦੇ ਵੱਲੋਂ ਕੀ ਕੁਝ ਇਸ ਸਬੰਧ ਦੇ ਵਿੱਚ ਖੁਲਾਸੇ ਕੀਤੇ ਗਏ ਨੇ, ਤੁਹਾਨੂੰ ਇੱਕ ਵਾਰੀ ਪਹਿਲਾਂ ਉਹ ਸੁਣਾ ਦਿੰਦੇ ਹਾਂ, ਫਿਰ ਕਰਦੇ ਹਾਂ ਗੱਲਬਾਤ।
ਕੁਝ ਮੈਂ ਪਹਿਲਾਂ ਵੀ ਆਪਣੇ ਫੇਸਬੁੱਕ ਤੇ ਚਾਰ ਸ਼ਬਦ ਲਿਖ ਕੇ ਪਾਏ ਸੀ ਜਥੇਬੰਦੀ ਪ੍ਰਤੀ, ਮੋਰਚੇ ਪ੍ਰਤੀ, ਔਰ ਜਿਹੜੀ ਬਾਈਟ ਅੱਜ ਮੈਂ ਦੇਖ ਰਿਹਾ ਸਾਂ ਜੀ ਪੰਜਾਬ ਤੋਂ, ਹਰਿਆਣਾ ਤੋਂ, ਸਰਦਾਰ ਸੁਖਜਿੰਦਰ ਸਿੰਘ ਖੋਸਾ ਦੀ। ਸਰਦਾਰ ਸੁਖਜਿੰਦਰ ਸਿੰਘ ਖੋਸਾ ਸਾਡੇ ਭਾਵੇਂ ਲੱਖ ਮਤਭੇਦ ਹੋਣ, ਪਰ ਉਹਨਾਂ ਨੇ ਗੱਲ ਕੋਈ ਲੁਕਾ ਛੁਪਾ ਕੇ ਨਹੀਂ ਰੱਖੀ ਕਿ ਜਿਵੇਂ ਕੰਨੀ ਕਤਰਨੇ ਵੀ ਕੌਣ ਨਹੀਂ ਕਿਸੇ ਨੂੰ ਮਿਲਣ ਦਿੰਦਾ। ਮੋਰਚੇ ਦੇ ਆਗੂ ਨੇ, ਮੋਰਚੇ ਦੇ ਲੀਡਰ ਨੇ ਸਾਰਾ ਕੁਛ ਮੋਰਚੇ ਦੀ ਜ਼ਿੰਮੇਵਾਰੀ ਸੰਭਾਲਦੇ ਰਹੇ। ਮੈਂ ਗੱਲ ਕਰੂੰਗਾ ਜਗਜੀਤ ਸਿੰਘ ਡੱਲੇਵਾਲ ਨਾਲ, ਸਵਾਲ ਪੁੱਛਣਾ ਚਾਹੁੰਦਾ, ਕਾਕਾ ਸਿੰਘ ਕੋਟੜਾ ਤੋਂ ਸਵਾਲ ਪੁੱਛਣਾ ਚਾਹੁੰਦਾ, ਮੰਨੂ ਕੁਹਾੜ ਤੋਂ ਸਵਾਲ ਪੁੱਛਣਾ ਚਾਹੁੰਦਾ ਕਿ ਤੁਸੀਂ ਦੋ ਤਿੰਨਾਂ ਬੰਦਿਆਂ ਨੇ ਜ਼ਿੰਮੇਵਾਰੀ ਚੁੱਕ ਕੇ ਉਹ ਮੋਰਚੇ ਦਾ ਘਾਣ ਕਿਵੇਂ ਕੀਤਾ ਔਰ ਕਿੱਥੋਂ ਤੱਕ ਗਏ ਤੁਸੀਂ ਸਾਡੇ ਨਾਲ ਲੋਕ। ਔਰ ਵੱਡੇ ਪੱਧਰ ਤੇ ਸਾਡੇ ਜਥੇਬੰਦੀਆਂ ਦੇ ਵਿੱਚ ਸਪਿਲਟ ਭਰੀ ਜਾਂਦੀ ਰਹੀ। ਬੱਤੀਆਂ ਜਥੇਬੰਦੀਆਂ ਦਾ ਇੱਕ ਅਸੀਂ ਹਿੱਸਾ ਸਾਂ ਜਿਹਦੇ 'ਚ ਸਾਡੀਆਂ ਦਸ ਜਥੇਬੰਦੀਆਂ ਚੱਲਦੀਆਂ ਸੀ ਔਰ ਪੰਦਰਾਂ ਸੋਲਾਂ ਜਥੇਬੰਦੀਆਂ ਰਾਜੇਵਾਲ ਸਾਹਿਬ ਨਾਲ ਡੱਲੇਵਾਲ ਸਾਹਿਬ ਦੀਆਂ ਵੀ ਚੱਲਦੀਆਂ ਸੀ, ਸਾਰੇ ਇਕੱਠੇ ਚੱਲਦੇ ਸੀ, ਦੋ ਗਰੁੱਪ ਸੀ। ਪਰ ਵੀਹ ਸੌ ਵੀਹ ਦੇ ਵਿੱਚ ਲੜਾਈ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਤਾਂ ਕਰਵਾਏ, ਬਾਕੀ ਅਧੂਰੀਆਂ ਮੰਗਾਂ ਜਿਵੇਂ ਐਮ ਐਸ ਪੀ ਹੈ ਜਾਂ ਹੋਰ ਮਸਲੇ ਜਿਹੜੇ ਆ ਉਹ ਨਿਕਲ ਕੇ ਆਏ ਅੰਦੋਲਨ ਲੜਦਿਆਂ ਦੌਰਾਨ। ਠੀਕ ਆ, ਸੰਜੇ ਅਗਰਵਾਲ ਨੇ ਸਾਨੂੰ ਲਿਖਤੀ ਵੀ ਦਿੱਤਾ ਪਰ ਉਹਦੇ ਤੇ ਵੱਡੇ ਪੱਧਰ ਤੇ ਵੀ ਡੱਲੇਵਾਲ ਬੋਲਦਾ ਰਿਹਾ ਕਿ ਕੋਟ ਬੁੱਢਾ ਸਾਹਿਬ, ਕੋਲੀ ਹੱਡੀ ਜਤਿੰਦਰ ਪਤਾ ਨਹੀਂ ਕੌਣ ਆ ਕਿ ਤਿੰਨ ਹਜ਼ਾਰ ਕਰੋੜ ਦੇ ਵਿੱਚ ਇਹ ਲੋਕ ਵਿਕ ਗਏ, ਫਲਾਨਾ ਫਲਾਨਾ ਬੰਦਾ ਵਿਕ ਗਿਆ, ਦੂਜਾ ਤੀਜਾ ਹੋ ਗਿਆ। ਪਰ ਵੀਹ ਸੌ ਵੀਹ ਦੇ ਵਿੱਚ ਤਾਂ ਕੁਛ ਪ੍ਰਾਪਤੀਆਂ ਵੀ ਕੀਤੀਆਂ। ਠੀਕ ਹੈ, ਸਾਡੇ ਹਿਸਾਬ ਕਿਤਾਬਾਂ ਦੇ ਮਤਭੇਦ ਹੋਣਗੇ, ਸਾਰੀ ਗੱਲ ਹੋਊਗੀ ਸੰਯੁਕਤ ਮੋਰਚੇ ਦੀ, ਪਰ ਉਹਦੇ 'ਚ ਇਹ ਆ ਕਿ ਉੱਥੋਂ ਪ੍ਰਾਪਤੀ ਤਾਂ ਅਸੀਂ ਕੁਛ ਨਾ ਕੁਛ ਕੀਤੀ, ਜਿਹੜੀ ਦੇਸ਼ ਦੇ ਕਾਨੂੰਨ ਉਹਨਾਂ ਨੂੰ ਰੱਦ ਕਰਵਾ ਕੇ ਸੇਵ ਤੇ ਕਰਵਾਇਆ। ਪਰ ਇਹ ਆਹ ਜਿਹੜਾ ਘੋਲ ਆ ਲੰਮਾ ਸਮਾਂ ਚੱਲ ਕੇ ਪੂਰਾ ਦੋ ਸਾਲ ਦੇ ਵਿੱਚ ਗੈਰ ਰਾਜਨੀਤਿਕ ਮੋਰਚੇ ਦਾ ਬੜੇ ਤੰਗ ਹੋ ਕੇ ਥੜਾ ਬੱਧਾ, ਬੜੇ ਔਖਿਆਂ ਹੋ ਕੇ ਬੜੇ ਵੱਡੇ ਖਰਚੇ ਆਏ, ਤਿੰਨ ਚਾਰ ਸਾਲ ਭੱਜ ਨੱਸ ਕੀਤੀ, ਆਖਰ ਕਰਕੇ ਸਾਡਾ ਖਮਿਆਜਾ ਕੀ ਨਿਕਲਿਆ। ਔਰ ਇੱਥੋਂ ਤੱਕ ਵੀ ਮਿਹਨਤਾਂ ਕਰਕੇ ਕਿ ਜਿੰਨਾ ਪੰਜਾਬ ਦਾ ਅਸੀਂ ਖਰਚਾ ਕਰਵਾ ਚੁੱਕੇ ਹਾਂ, ਇੰਨਾ ਪੰਜਾਬ 'ਤੇ ਕਰਜ਼ਾ ਨਹੀਂ ਗਾ। ਜੇ ਇਸ ਪਾਸੇ ਤੁਰ ਪੈਂਦੇ ਤੇ ਪੰਜਾਬ ਦਾ ਕਰਜ਼ਾ ਜਿਹੜਾ ਇਸ ਪਾਸੇ ਨੂੰ ਉਗਰਾਹੀ ਕਰਕੇ ਵੀ ਅਸੀਂ ਕਿਸਾਨਾਂ ਦਾ ਖਤਮ ਕਰ ਸਕਦੇ ਸਾਂ, ਪਰ ਲੋਕਾਂ ਦਾ ਨਜਾਇਜ਼ ਖਰਚਾ ਕਰਵਾਇਆ, ਚਾਲੀ ਤੋਂ ਬਤਾਲੀ ਜਾਨਾਂ ਗਈਆਂ, ਸ਼ੁਭ ਕਰਨ ਗਿਆ, ਪ੍ਰਿਤਪਾਲ ਦਾ ਵੱਡੇ ਪੱਧਰ 'ਤੇ ਨੁਕਸਾਨ ਹੋਇਆ, ਛੇ ਜਾਨਾਂ ਦੀਆਂ ਜਿਹੜੀਆਂ ਅੱਖਾਂ ਗਈਆਂ, ਕਿਸਾਨਾਂ ਨੇ ਸ਼ਹਾਦਤ ਦਾ ਜਾਮ ਪੀਤਾ। ਪਰ ਤੁਸੀਂ ਕੀ ਕੀਤਾ? ਤੁਸੀਂ ਤਾਂ ਬਸ ਆਪਣੀ ਡਿਕਟੇਟਰਸ਼ਿਪ ਰੱਖੀ ਔਰ ਇੱਥੋਂ ਤੱਕ ਵੀ ਤੁਸੀਂ ਕੀਤਾ ਸਾਡੇ ਨਾਲ, ਕਿਸਾਨ ਸੰਘਰਸ਼ ਕਮੇਟੀ ਪੰਜਾਬ ਨਾਲ, ਕਿ ਸਾਡਾ ਉੱਥੇ ਗੁਰੂ ਨਾਨਕ ਦਾ ਦਿੱਤਾ ਹੋਇਆ ਜਲ ਪਾਣੀ ਚੱਲਦਾ ਸੀ, ਚਾਹ ਚੱਲਦੀ ਸੀ। ਕੁਝ ਮਹੀਨੇ ਅਸੀਂ ਜਿਹੜਾ ਲੰਗਰ ਸੀਗਾ, ਤਿੰਨ ਚਾਰ ਲੰਗਰ ਜਿਹੜੇ ਸੀ ਬਾਹਰੋਂ ਆਉਂਦੇ ਸੀ, ਬਹੁਤ ਉਹਨਾਂ ਦੀ ਦੇਣ ਆ, ਜਿਵੇਂ ਤੇਈਪੁਰ ਦਾ ਲੰਗਰ ਆ ਜਾਂ ਸ਼ੇਰਪੁਰ ਦਾ ਲੰਗਰ ਆ ਜਾਂ ਉਰੇ ਬਲਿਹਾਰ ਹੋਣੀ ਆ ਬਾਈਕਾਂ ਵਾਲੇ ਉਹਨਾਂ ਦਾ ਲੰਗਰ ਆ, ਗੜੀ ਸਾਹਿਬ ਵਾਲਿਆਂ ਦਾ ਲੰਗਰ। ਪਰ ਜਿੰਨੇ ਸਾਡੇ ਸਾਥੀ ਆਟਾ ਇਕੱਠਾ ਕਰਦੇ, ਦਾਲ ਇਕੱਠੀ ਕਰਦੇ, ਕੁਛ ਵੀ ਕਰਦੇ ਆਪਣੀ ਜਥੇਬੰਦੀ ਵਿੱਚੋਂ, ਤੇ ਉਹ ਹਫ਼ਤੇ ਬਾਈ ਮੁਹੱਈਆ ਕਰਾਉਂਦੇ ਸੀ। ਪਰ ਤੁਸੀਂ ਜ਼ਬਰਦਸਤੀ ਉਹਨਾਂ ਗੱਡੀਆਂ ਦੇ ਵਿੱਚ ਝੰਡੇ ਬੰਨ੍ਹ ਕੇ ਤੇ ਇੱਥੋਂ ਤੱਕ ਕਿਹਾ ਕਿ ਜਿਹੜੇ ਕੋਟ ਬੁੱਢੇ ਵਾਲੇ ਸਾਥੀ ਉਹਨਾਂ ਨੂੰ ਰੋਟੀ ਨਹੀਂ ਦੇਣੀ। ਇਹ ਕਾਕਾ ਸਿੰਘ ਜੀ ਤੁਹਾਡੀਆਂ ਜਥੇਬੰਦੀ ਦੀਆਂ ਦੇਣ ਆ। ਔਰ ਫਿਰ ਤੰਗ ਆਣ ਕੇ ਅਸੀਂ ਵੱਡੇ ਪੱਧਰ 'ਤੇ ਫਿਰ ਲਾਂਭੇ ਵੀ ਦਿੱਤੇ ਵੀ ਇਹ ਤੁਹਾਡੇ ਵਾਸਤੇ ਗੱਲ ਠੀਕ ਨਹੀਂ। ਪਰ ਉਸ ਤੋਂ ਬਾਅਦ ਵੀ ਕੀ ਹੋਇਆ ਕਿ ਫਿਰ ਵੱਡੇ ਪੱਧਰ 'ਤੇ ਦੁੱਧ ਦੀ ਵਸੂਲੀ ਪਾਤੀ ਕਿ ਘੱਟੋ ਘੱਟ ਵੀ ਤੁਸੀਂ ਲੱਖ ਤੋਂ ਸਵਾ ਲੱਖ ਦਾ ਦੁੱਧ ਜਿੰਨਾ ਚਿਰ ਮਹੀਨੇ ਦਾ ਨਹੀਂ ਸਾਨੂੰ ਹਿੱਸਾ ਦਿੰਦੇ ਔਰ ਤੁਹਾਨੂੰ ਦੁੱਧ ਨਹੀਂ ਮਿਲਣਾ। ਜਿਹਦੇ 'ਤੇ ਅਸੀਂ ਖਨੌਰੀ ਜਾ ਕੇ ਬਾਜ਼ਾਰ ਦੇ ਵਿੱਚ ਜਾ ਕੇ ਡੇਅਰੀ ਦੇ ਨਾਲ ਗੱਲ ਕਰਕੇ ਮੁੱਲ ਦੁੱਧ ਲੈ ਕੇ ਔਰ ਚਾਹ ਪਾਣੀ ਦਾ ਪ੍ਰਬੰਧ ਪੂਰਾ ਕਰਦੇ ਰਹੇ, ਪਰ ਅਸੀਂ ਮੱਥੇ ਵੱਟ ਨਹੀਂ ਪਾਇਆ, ਕਿਉਂਕਿ ਇਹ ਜਲ ਪਾਣੀ ਉਸ ਨਾਨਕ ਪਾਤਸ਼ਾਹ ਦਾ, ਧੰਨ ਧੰਨ ਗੁਰੂ ਰਾਮਦਾਸ ਦਾ, ਔਰ ਅਸੀਂ ਉਹਨਾਂ ਦਾ ਸਮਝ ਕੇ ਅਸੀਂ ਸੇਵਾ ਕਰਦੇ ਰਹੇ। ਪਰ ਸਾਨੂੰ ਜਲ ਪਾਣੀ 'ਚ ਕਿਸੇ ਗੱਲੋਂ ਸਾਡੀ ਜਥੇਬੰਦੀ ਔਰ ਬਾਕੀ ਭਾਈਚਾਰਾ ਵੀ ਬਾਹਰੋਂ ਜਨਤਕ ਕਿਸੇ ਨੇ ਕਸਰ ਨਹੀਂ ਰਹਿਣ ਦਿੱਤੀ ਔਰ ਕਿਸੇ ਗੱਲੋਂ ਘਾਟ ਮਹਿਸੂਸ ਨਹੀਂ ਸਾਨੂੰ ਹੋਣ ਦਿੱਤੀ।
ਔਰ ਬੜੇ ਢੰਗ ਤਰੀਕੇ ਨਾਲ ਚੱਲ ਕੇ ਲੰਮਾ ਸਮਾਂ ਲੈ ਕੇ ਗਏ। ਪਰ ਆਖਿਰ ਵੱਡੇ ਪੱਧਰ ਤੇ ਅਸੀਂ ਲੰਗਰ ਗੁਰੂ ਨਾਨਕ ਪਾਤਸ਼ਾਹ ਦਾ ਗੁਰੂ ਰਾਮਦਾਸ ਦੀ ਅਗਵਾਈ ਦੇ ਵਿੱਚ ਚਲਾਇਆ, ਜਿਹਦੇ 'ਚ ਵੱਡੇ ਪੱਧਰ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਜਿਹੜੇ ਕੈਨੇਡਾ ਦੇ ਵਿੱਚੋਂ ਪਰਮਜੀਤ ਸਿੰਘ ਔਰ ਸਾਡੀ ਭੈਣ ਜੀ ਦੋਨੋਂ ਜੀ ਜਿਹੜੇ ਲੰਮਾ ਸਮਾਂ ਉਹਨਾਂ ਸੇਵਾ ਕੀਤੀ। ਬਾਕੀ ਸਾਰੇ ਜਰਨੈਲ ਵੀ ਜ਼ਿਲ੍ਹਾ ਪੱਧਰ ਤੇ, ਬਲਾਕ ਪੱਧਰ ਤੇ, ਜ਼ੋਨ ਪੱਧਰ ਤੇ ਜਿੰਨੇ ਵੀ ਲੀਡਰ, ਕਿਸੇ ਨੇ ਕੌਂਚ ਨਹੀਂ ਕੀਤੀ। ਭਾਵੇਂ ਕੋਈ ਕਿਸੇ ਰਕਮ ਦਾ ਬੰਦਾ ਚੌਵੀ ਘੰਟੇ ਆਵੇ, ਪ੍ਰੈਸ ਭਾਈਚਾਰਾ ਸਾਰੇ ਸਬੂਤ ਦੇ ਸਕਦੇ, ਪਰ ਵੱਡੇ ਪੱਧਰ ਤੇ ਚੌਵੀ ਘੰਟੇ ਲੰਗਰ ਦੇ ਵਿੱਚ ਵੱਡੇ ਪੱਧਰ ਤੇ ਸੇਵਾ ਕੀਤੀ ਔਰ ਜਿਹਦੇ ਤੇ ਵੱਡੇ ਪੱਧਰ ਤੇ ਜੋ ਖੰਡਾਂ ਆਦਿ, ਚਾਵਾਂ ਆਦਿ, ਦਾਲਾਂ ਆਦਿ ਤਦਾਦ ਦੇ ਵਿੱਚ ਮੋਦੀ ਖਾਨਾ ਗੁਰੂ ਨਾਨਕ ਪਾਤਸ਼ਾਹ ਦਾ ਪਿਆ ਵੀ ਸੀ, ਪਰ ਉਹਦੀ ਲੁੱਟ ਕਿਵੇਂ ਹੋਈ, ਸਾਰਾ ਕੁਝ ਕਿਵੇਂ ਹੋਇਆ, ਟਰਾਲੀਆਂ ਦਾ ਨੁਕਸਾਨ ਕਿਵੇਂ ਹੋਇਆ, ਸਾਰਾ ਕੁਝ, ਪਰ ਅਸੀਂ ਉਸ ਚੀਜ਼ ਨੂੰ ਬਰਦਾਸ਼ਤ ਕੀਤਾ। ਪਰ ਤੁਸੀਂ ਤਾਂ ਇੰਨੀ ਕੁ ਲੰਗ ਲਾ ਦਿੱਤੀ ਕਿ ਚਾਰ ਜਨਵਰੀ ਨੂੰ ਹੋਵੇ ਗੈਰ ਰਾਜਨੀਤਿਕ ਮੋਰਚੇ ਦਾ ਥੜਾ ਚੱਲਦਾ ਤੇ ਸਟੇਜ ਤੇ ਕਬਜ਼ਾ ਕਰ ਲੈਣਾ, ਜੇ ਕਿਹਾ ਕਿ ਜੇ ਕੋਈ ਬੋਲਿਆ ਉਹਨਾਂ ਦੀਆਂ ਪੱਗਾਂ ਲਾਹ ਦਿਓ, ਬਾਅਦ ਦੇ ਵਿੱਚ ਮਾਫੀ ਮੰਗ ਲਾਂਗੇ। ਕਾਕਾ ਸਿੰਘ ਕੋਟਲਾ ਦੇ ਇਹ ਵਰਲਡ ਆ ਔਰ ਏਡੇ ਵੱਡੇ ਪੱਧਰ ਤੇ ਡਿਕਟੇਟਰਸ਼ਿਪ ਕਰਦੇ ਰਹੇ, ਪਰ ਅਸੀਂ ਬਰਦਾਸ਼ਤ ਕੀਤਾ ਕਿ ਸਾਡਾ ਮਿਸ਼ਨ ਆ ਕਿ ਕੁਝ ਦੇਸ਼ ਨੂੰ ਲੈ ਕੇ ਦੇ ਦਈਏ, ਸਾਨੂੰ ਜਰ ਲੈਣਾ ਚਾਹੀਦਾ, ਸਾਨੂੰ ਗਾਲ ਲਾਮੇ ਵੀ ਜਰਨੇ ਚਾਹੀਦੇ, ਸਾਨੂੰ ਇਹ ਵੱਡੇ ਤੋਂ ਵੱਡੇ ਪੱਧਰ ਡਿਕਟੇਟਰਸ਼ਿਪ ਦਾ ਵੀ ਸਹਿਣ ਕਰਨਾ ਚਾਹੀਦਾ ਕਿ ਲੋਕ ਨਾ ਸਾਨੂੰ ਆਖਣ। ਪਰ ਤੁਸੀਂ ਵੱਡੇ ਪੱਧਰ ਤੇ ਸਾਡੇ ਲੰਗਰਾਂ ਦੇ ਰਸਤੇ ਬੰਦ ਕਰਨ ਦੀ ਕੋਸ਼ਿਸ਼ ਕੀਤੀ ਔਰ ਤੁਸੀਂ ਇੱਥੋਂ ਤੱਕ ਵੀ ਤੁਹਾਡਾ ਕੋਈ ਲੰਗਰ ਵੀ ਨਹੀਂ ਉੱਥੇ ਚੱਲਿਆ। ਲੰਗਰ ਵੀ ਜਿਹੜਾ ਦੁਨੀਆ ਦਾ ਜਨਤਕ ਲੋਕਾਂ ਨੇ ਆਣ ਕੇ ਲਾਇਆ ਨਾਨਕ ਪਾਤਸ਼ਾਹ ਦੀ ਅਗਵਾਈ ਦੇ ਵਿੱਚ। ਔਰ ਤੁਸੀਂ ਤਾਂ ਇਹ ਕਰਦੇ ਰਹੇ ਕਿ ਜੇ ਕੋਈ ਆਟਾ ਆ ਗਿਆ, ਦਾਲ ਆ ਗਈ, ਦੁੱਧ ਆ ਗਿਆ ਤੇ ਖਨੌਰੀ ਵਾਲੇ ਪਾਸੇ ਡੱਕ ਕੇ ਟੈਂਕਰ ਤੇ ਦੁੱਧ ਇਕੱਠਾ ਕਰਕੇ ਵਾਪਸ ਜਿਹੜਾ ਤੁਸੀਂ ਡੇਅਰੀਆਂ ਦੇ ਪਿੱਛੇ ਲੈ ਜਾਂਦੇ ਰਹੇ। ਆਟਾ ਦਾਲ ਜਿਹੜਾ ਪਿੱਛੇ ਪਿੰਡਾਂ ਤੱਕ ਲੈ ਆਉਂਦੇ ਰਹੇ, ਤੁਹਾਡੇ ਲੀਡਰ ਲਿਆਏ ਆ, ਪਰ ਉੱਥੇ ਲੰਗਰ ਦੇ ਵਿੱਚ ਚੱਲਿਆ। ਔਰ ਤੁਸੀਂ ਕੀ ਇਹਦਾ ਜਵਾਬ ਦੇ ਸਕਦੇ ਜੀ? ਕਿਹੜੇ ਲੀਡਰ ਦੇ ਨਾਲ ਤੁਸੀਂ ਸਲਾਹ ਕਰਕੇ, ਕਿਹੜੇ ਲੀਡਰ ਦੇ ਨਾਲ ਤੁਸੀਂ ਕੋਈ ਮਸ਼ਵਰਾ ਕੀਤਾ? ਤੁਸੀਂ ਦੋਵਾਂ ਤਿੰਨਾਂ ਬੰਦਿਆਂ ਨੇ ਡਿਕਟੇਟਰਸ਼ਿਪ ਕਰਕੇ ਔਰ ਵੱਡੇ ਪੱਧਰ ਤੇ ਕੀ ਤੁਹਾਡੀ ਘਿਓ ਖਿਚੜੀ ਜਿਹੜੀ ਬਣਦੀ ਰਹੀ, ਜਿਹਦੇ ਸਰਕਾਰ ਦੇ ਦਾਇਰੇ ਤੇ ਦੋ ਚਾਰ ਬੰਦੇ ਆਉਂਦੇ ਰਹੇ ਔਰ ਕੀ ਉਹ ਤੁਹਾਡੇ ਨਾਲ ਕਰਦੇ ਰਹੇ। ਸਾਨੂੰ ਤਾਂ ਦੋ ਦੋ ਮਹੀਨੇ ਤੱਕ ਮਿਲਣ ਨਹੀਂ ਦਿੱਤਾ ਜਾਂਦਾ ਕਿਉਂਕਿ ਅਸੀਂ ਖਰੀ ਗੱਲ ਕਰਦੇ ਸਾਂ। ਸਾਡੇ ਕੈਂਪ ਦੇ ਵਿੱਚ ਮੀਟਿੰਗ ਹੁੰਦੀ ਸੀ, ਜੇ ਅਸੀਂ ਖਰੀ ਗੱਲ ਕਰਦੇ ਤਾਂ ਮੀਟਿੰਗ ਤੋਂ ਭੱਜੇ, ਸਟੇਜ ਦਾ ਕਬਜ਼ਾ ਕੀਤਾ। ਫਿਰ ਤੁਸੀਂ ਮੋਰਚੇ ਤੇ ਜਿਹੜੀ ਉਗਰਾਹੀ ਆਉਂਦੀ ਉਹਦਾ ਕਬਜ਼ਾ ਕੀਤਾ, ਕਰੋੜਾਂ ਰੁਪਈਆ ਜਿਹੜਾ ਤੁਸੀਂ ਉਹ ਗਬਨ ਕੀਤਾ। ਪਰ ਅਸੀਂ ਫਿਰ ਵੀ ਆਖਿਆ ਵੀ ਦਫਾ ਹੋਣ ਪੈਸੇ, ਸਾਨੂੰ ਇਹ ਆ ਵੀ ਕੁਛ ਦੇਸ਼ ਨੂੰ ਮਿਲ ਜੇ, ਪਰ ਦੇਸ਼ ਨੂੰ ਐਸਾ ਮਿਲਿਆ ਕਿ ਜਿਹੜੇ ਸਾਰੇ ਚੋਣਵੇਂ ਜਿਹੜੇ ਉੱਥੋਂ ਗਿਣਤੀ ਸੀ ਉਹ ਕੱਢ ਕੇ ਚੰਡੀਗੜ੍ਹ ਲੈਣ ਦੀ ਉੱਨੀ ਮਾਰਚ ਨੂੰ, ਸਾਰਾ ਕੇਡਰ ਲੈਣ ਦਾ, ਔਰ ਬਾਕੀ ਜਿਹੜੇ ਉੱਥੇ ਥੋੜ੍ਹੇ ਬਹੁਤੇ ਵਿਚਾਰੇ ਬਜ਼ੁਰਗ ਜਾਂ ਹੋਰ ਸਾਡੇ ਵਰਗੇ ਲੋਕ ਬਚੇ, ਔਰ ਉਹਨਾਂ ਨੂੰ ਪ੍ਰਸ਼ਾਸਨ ਨੇ ਨੱਪ ਕੇ ਮੋਰਚਾ ਖਦੇੜਤਾ। ਔਰ ਤੁਹਾਡੇ ਹੀ ਖਾਸ ਲੀਡਰ ਤੋਂ ਗੱਲ ਨਿਕਲ ਕੇ ਆਈ ਜੇਲ੍ਹ ਦੇ ਵਿੱਚੋਂ ਕਿ ਜਿਹੜੀਆਂ ਲੁਧਿਆਣੇ ਦੀਆਂ ਇੰਡਸਟਰੀਆਂ ਫੈਕਟਰੀਆਂ ਪ੍ਰਦੂਸ਼ਣ ਖਿਲਾਰਦੀਆਂ, ਪਾਣੀ ਗੰਦਾ ਪਾਉਂਦੀਆਂ, ਲੋਕ ਉਹਦੇ ਖਿਲਾਫ ਲੜ ਰਹੇ ਆ, ਤੇ ਪ੍ਰਸ਼ਾਸਨ ਦੀ ਸਰਕਾਰ ਦੀ ਗਿੱਟਮਿੱਟ ਹੋਈ ਸੀ ਕਿ ਜੇ ਨੁਕਸਾਨ ਹੋਊਗਾ ਮੋਰਚੇ ਦਾ ਤੇ ਉੱਥੋਂ ਭਰਪਾਈ ਕਰਾ ਦਿਆਂਗੇ, ਜਿਹਦਾ ਕਰਕੇ ਅਸੀਂ ਇਹ ਗੱਲ ਕੀਤੀ ਕਿ ਅਸੀਂ ਕੁੱਟ ਦਾ ਮੁੱਲ ਨਹੀਂ ਲੈਣਾ, ਅਸੀਂ ਦੇਸ਼ ਦੇ ਹਿੱਤਾਂ ਵਾਸਤੇ ਚੱਲੇ ਹਾਂ। ਠੀਕ ਆ, ਸਾਡੀਆਂ ਪੰਜ ਟਰਾਲੀਆਂ ਗਵਾਚੀਆਂ, ਟੈਂਕੀ ਪਾਣੀ ਦੀ ਆ, ਸਾਡਾ ਘੱਟੋ ਘੱਟ ਰਾਸ਼ਨ ਪਾਣੀ ਜੋ ਵੀ ਟੈਂਟ ਆਦਿ ਵੱਡਾ ਲੰਗਰ ਚੱਲਦਾ ਸੀ, ਜਿਹਦੇ ਵਿੱਚ ਸਾਡਾ ਪੱਚੀ ਤੋਂ ਤੀਹ ਲੱਖ ਰੁਪਈਏ ਦੇ ਕਰੀਬ ਨੁਕਸਾਨ ਵੀ ਹੋਇਆ ਹੋਊ, ਪਰ ਅਸੀਂ ਆਪ ਦੀ ਗਰੀਬੀ ਰੇਖਾ ਦੇ ਵਿੱਚੋਂ ਤਿਲ ਫੁੱਲ ਕਰਕੇ ਪੂਰਾ ਇੱਕ ਦੂਜੇ ਨਾਲ ਪਰਿਵਾਰ ਤੋਂ ਇਕੱਠਾ ਕਰਕੇ ਅਸੀਂ ਇੱਕ ਦੂਜੇ ਦਾ ਸਾਰਾਂਗੇ, ਪਰ ਅਸੀਂ ਦੇਸ਼ ਦੇ ਹਿੱਤਾਂ ਦੇ ਲਈ ਅਸੀਂ ਇਹ ਮੋਰਚੇ ਦਾ ਦੂਜੇ ਪਾਸੇ ਇੱਕ ਹੋਰ ਵੱਡਾ ਨੁਕਸਾਨ ਹੋਵੇ ਕਿ ਜਿਹੜੇ ਲੋਕ ਇੰਡਸਟਰੀਆਂ ਫੈਕਟਰੀਆਂ ਦੇ ਖਿਲਾਫ ਲੜ ਰਹੇ ਆ ਔਰ ਉਸ ਪਾਸੇ ਵੀ ਜਥੇਬੰਦੀਆਂ ਦਾ ਸਿਰ ਝੁਕ ਜੇ ਕਿ ਇੰਡਸਟਰੀਆਂ ਫੈਕਟਰੀਆਂ ਨੇ ਤੇ ਉਸ ਮੋਰਚੇ ਦੀ ਭਰਪਾਈ ਕੀਤੀ ਸੀ। ਇਸ ਕਰਕੇ ਸਾਨੂੰ ਸਾਰਾ ਜੋ ਮਾਮਲਾ ਵਾ ਉਹ ਸਾਹਮਣੇ ਆ ਚੁੱਕਾ ਵਾ। ਬਾਕੀ ਵੀ ਖੁਲਾਸੇ ਜਿਹੜੇ ਆ ਉਹ ਕਾਕਾ ਸਿੰਘ ਕੋਟਲਾ ਜੀ ਹੋਣਗੇ। ਔਰ ਜਿਹੜੀ ਵੱਡੀ ਪ੍ਰਾਪਤੀ ਚੌਦਾਂ ਮਹੀਨਿਆਂ ਦੇ ਵਿੱਚ ਉੱਥੇ ਰਹਿ ਕੇ ਦਿਨ ਰਾਤਾਂ ਕੱਟੀਆਂ ਔਰ ਮੀਂਹ ਹਨੇਰੀ ਕੱਟਿਆ ਔਰ ਰਾਤ ਦਿਨ ਜਾਗਦੇ ਰਹਿਣਾ, ਕਦੀ ਸ਼ੰਭੂ ਕਦੀ ਖਨੌਰੀ, ਔਰ ਜਿਹਦੇ ਵਿੱਚ ਮਜ਼ਦੂਰ ਮੋਰਚੇ ਪ੍ਰਤੀ ਕਿੱਦਾਂ ਦੇ ਤੁਹਾਡੇ ਭੇਦਭਾਵ ਰਹੇ, ਉਹਨਾਂ ਦੇ ਤੁਹਾਡੇ ਨਾਲ ਕਿੱਦਾਂ ਦੇ ਰਹੇ, ਇਹ ਵੀ ਸਾਨੂੰ ਸਾਰਾ ਪਤਾ। ਔਰ ਇਹਦੇ 'ਚ ਜੇ ਅਗਲੀ ਕੋਈ ਗੱਲ ਰੱਖੋਗੇ ਤੇ ਉਹ ਵੀ ਖੁਲਾਸੇ ਕਰਾਂਗੇ, ਪਰ ਸਾਨੂੰ ਦੁਨੀਆ ਨੂੰ ਜਵਾਬ ਦੇਣ ਨੂੰ ਕੋਈ ਗੱਲਬਾਤ ਸਾਹਮਣੇ ਨਹੀਂ ਆਉਂਦੀ, ਪਰ ਸਾਨੂੰ ਜਵਾਬ ਦੇਣਾ ਪੈਣਾ ਵਾ ਤੇ ਔਰ ਦੇਣਾ ਵੀ ਚਾਹੀਦਾ। ਔਰ ਮੈਂ ਧੰਨਵਾਦ ਕਰਦਾ ਕਿ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੇ ਯੋਧਿਆਂ ਦਾ, ਉਹਨਾਂ ਲੋਕਾਂ ਦਾ, ਜਨਤਕ ਲੋਕਾਂ ਦਾ, ਜਿਨ੍ਹਾਂ ਨੇ ਵੱਡੇ ਰੂਪ ਦੇ ਵਿੱਚ ਚਾਰ ਜਨਵਰੀ ਨੂੰ ਵੱਡਾ ਇਕੱਠ ਵਿਖਾਇਆ ਕਿ ਉਹਦੇ ਵਿੱਚ ਇੱਦਾਂ ਦਾ ਬਣ ਗਿਆ, ਸ਼ੀਸ਼ਿਆਂ ਵਾਲੀਆਂ ਬੱਸਾਂ ਬਣ ਗਈਆਂ। ਉਹਦੇ ਵਿੱਚ ਜਿੱਥੇ ਜਗਜੀਤ ਸਿੰਘ ਡੱਲੇਵਾਲ ਇੱਕ ਪ੍ਰਧਾਨ ਸੀ ਜਥੇਬੰਦੀ ਦਾ, ਉੱਥੇ ਮਹਾਂਪੁਰਸ਼ ਬਣ ਗਿਆ ਦੁਨੀਆ ਵਾਸਤੇ, ਔਰ ਐਸੀ ਮਹਾਂਪੁਰਸ਼ੀ ਵਿਖਾਈ ਔਰ ਕਾਕਾ ਸਿੰਘ ਕੋਟਲੇ ਦੇ ਮੰਨੂ ਕੁਹਾੜ ਨੇ ਕਿ ਜਿਹੜਾ ਦੁਨੀਆ ਦਾ ਬੇੜਾ ਗਰਕ ਕਰਕੇ ਰੱਖਤਾ, ਦੇਸ਼ ਦਾ ਬੇੜਾ ਗਰਕ ਕਰਕੇ ਰੱਖਤਾ। ਔਰ ਇਹਦਾ ਸੱਜਣੋਂ ਲੇਖਾ ਜੋਖਾ ਜਿਹੜਾ ਤੁਹਾਨੂੰ ਦੇਣਾ ਪੈਣਾ, ਔਰ ਜੋ ਸੁਖਜਿੰਦਰ ਸਿੰਘ ਖੋਸਾ ਨੇ ਬਿਆਨ ਕੀਤੇ ਆ, ਦਰੁਸਤ ਕੀਤੇ ਆ, ਔਰ ਅੱਗੇ ਚੱਲੋਗੇ ਤੇ ਇਹਦਾ ਵੀ ਖੁਲਾਸਾ ਜਿਹੜਾ ਜ਼ਰੂਰ ਕਰਾਂਗੇ।
ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਤੇ, ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਜਿਹੜਾ ਮੋਰਚਾ ਚੱਲ ਰਿਹਾ ਸੀ, ਉਸ ਦੇ ਵਿੱਚ ਅਨੇਕਾਂ ਜਿਹੜੇ ਲੋਕ ਸੀ, ਕਿਸਾਨ ਸੀ, ਜ਼ਖਮੀ ਹੋਏ ਨੇ, ਕਈਆਂ ਦੀਆਂ ਅੱਖਾਂ ਚਲੀਆਂ ਗਈਆਂ ਤੇ ਸ਼ੁਭਕਰਨ ਵਰਗੇ ਦੀ ਸ਼ਹੀਦੀ ਵੀ ਜੇਕਰ ਕਹਿ ਲਈਏ ਹੋਈ ਹੈ। ਤਾਂ ਉਸ ਦੇ ਜੇਕਰ ਦੇਖਿਆ ਜਾਵੇ ਤਾਂ ਹੁਣ ਦਿੱਲੀ ਦੇ ਵਾਂਗ ਫਿਰ ਕਿਸਾਨ ਜਥੇਬੰਦੀਆਂ ਦੇ ਆਗੂਆਂ ਦੇ ਉੱਤੇ ਇੱਕ ਵੱਡੇ ਇਲਜ਼ਾਮ ਲੱਗਦੇ ਦਿਖਾਈ ਦੇ ਰਹੇ ਨੇ। ਹੁਣ ਇਸ ਜਾਂਚ ਦੇ ਵਿਸ਼ਾ ਹੈ ਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਇਸ ਮਸਲੇ ਨੂੰ ਲੈ ਕੇ ਜੋ ਇਲਜ਼ਾਮ ਲੱਗੇ ਨੇ, ਜਿਹੜੇ ਦੂਜੇ ਆਗੂ ਨੇ ਉਹਨਾਂ ਦੇ ਨਾਲ ਗੱਲਬਾਤ ਵੀ ਕਰਕੇ ਉਹਨਾਂ ਦਾ ਪੱਖ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਤੁਸੀਂ ਜੁੜੋ Puadh TV Punjab ਦੇ ਨਾਲ। ਧੰਨਵਾਦ।